ਸਾਡੇ ਦੇਸ਼ ਵਿੱਚ ਲਗਾਤਾਰ ਰੇਲ ਹਾਦਸੇ ਵਾਪਰ ਰਹੇ ਨੇ। ਪਿਛਲੇ ਕੁਝ ਮਹੀਨਿਆਂ ਵਿੱਚ ਕਈ ਵੱਡੇ ਰੇਲ ਹਾਦਸੇ ਵਾਪਰ ਚੁੱਕੇ ਨੇ। ਤਾਂ ਹੁਣ ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਹੋਰ ਵੱਡਾ ਰੇਲ ਹਾਦਸਾ ਵਾਪਰਿਆ ਹੈ, ਜਿੱਥੇ ਇੱਕ ਮਾਲ ਗੱਡੀ ਹੈ ਜਿਹੜੀ ਉਹ ਲੀਹੋਂ ਲੱਥ ਜਾਂਦੀ ਹੈ, ਜਿਸ ਕਰਕੇ ਬਹੁਤ ਵੱਡਾ ਨੁਕਸਾਨ ਆ ਜਿਹੜਾ ਉਹ ਰੇਲਵੇ ਟਰੈਕ ਉੱਤੇ ਹੁੰਦਾ ਹੈ। ਹਾਲਾਂਕਿ ਰਾਹਤ ਦੀ ਗੱਲ ਇਹ ਰਹੀ ਕਿ ਕੋਈ ਵੀ ਜਾਨੀ ਨੁਕਸਾਨ ਇਸ ਹਾਦਸੇ ਦੇ ਵਿੱਚ ਨਹੀਂ ਹੋਇਆ। ਤਾਂ ਕੱਲ੍ਹ ਸ਼ਾਮ 7 ਵਜੇ ਦੇ ਕਰੀਬ ਇਹ ਹਾਦਸਾ ਵਾਪਰਿਆ। ਉੱਤਰ ਪ੍ਰਦੇਸ਼ ਦੇ ਅਮਰੋਹਾ ਦੇ ਵਿੱਚ ਇੱਕ ਮਾਲ ਗੱਡੀ ਆ ਜਿਹੜੀ ਉਹ ਲੀਹੋਂ ਲੱਥ ਜਾਂਦੀ ਹੈ। ਹਾਲਾਂਕਿ ਰਾਹਤ ਦੀ ਗੱਲ ਇਹ ਰਹਿੰਦੀ ਹੈ ਕਿ ਮਾਲ ਗੱਡੀ ਨੂੰ ਕੁਝ ਸਕਿੰਟ ਪਹਿਲਾਂ ਹੀ ਇੱਕ ਪੈਸੇਂਜਰ ਟ੍ਰੇਨ ਨੇ ਕ੍ਰਾਸ ਕੀਤਾ ਸੀ। ਅਗਰ ਕੁਝ ਸਕਿੰਟ ਪਹਿਲਾਂ ਇਹ ਹਾਦਸਾ ਹੋਇਆ ਹੁੰਦਾ ਤਾਂ ਇਸ ਦੇ ਵਿੱਚ ਵੱਡਾ ਜਾਨੀ ਨੁਕਸਾਨ ਹੋ ਸਕਦਾ ਸੀ। ਤਾਂ ਹਾਦਸੇ ਤੋਂ ਬਾਅਦ ਮੁਰਾਦਾਬਾਦ ਦਿੱਲੀ ਰੂਟ ਪ੍ਰਭਾਵਿਤ ਹੋਇਆ ਹੈ। ਕਲਿਆਣਪੁਰ ਰੇਲਵੇ ਕ੍ਰਾਸਿੰਗ ਦੇ ਕੋਲੇ ਪੂਰਾ ਹਾਦਸਾ ਵਾਪਰਿਆ ਹੈ। ਸ਼ਨੀਵਾਰ ਸ਼ਾਮ ਇੱਕ ਮਾਲ ਗੱਡੀ ਆ ਜਿਹੜੀ ਉਹ ਡੀਰੇਲ ਹੋ ਗਈ ਹੈ। 8 ਕੰਟੇਨਰ, 2 ਟੈਂਕਰ ਅਤੇ 6 ਟਰਾਲੀਆਂ ਇਸ ਹਾਦਸੇ ਵਿੱਚ ਪਲਟ ਗਈਆਂ ਨੇ। ਹਾਦਸੇ ਤੋਂ ਬਾਅਦ ਅਪ ਲਾਈਨ ਅਤੇ ਡਾਊਨ ਲਾਈਨ ਨੂੰ ਰੇਲਵੇ ਆਵਾਜਾਈ ਲਈ ਬੰਦ ਕਰ ਦਿੱਤਾ ਗਿਆ ਹੈ। ਤਾਂ ਰੇਲਵੇ ਅਧਿਕਾਰੀ ਨੇ ਜਿਹੜੇ ਉਹ ਮੌਕੇ ਉੱਤੇ ਵੀ ਪਹੁੰਚੇ ਨੇ, ਜਿਨ੍ਹਾਂ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਗਈ। ਤਾਂ ਇਹ ਗੱਲ ਸਾਹਮਣੇ ਆਈ ਹੈ ਕਿ ਇੰਜਣ ਦੇ ਵਿੱਚ ਤਕਨੀਕੀ ਨੁਕਸ ਪੈਣ ਕਰਕੇ ਇਹ ਰੇਲ ਹਾਦਸਾ ਵਾਪਰਿਆ। ਹਾਦਸੇ ਤੋਂ ਕੁਝ ਪਲ ਪਹਿਲਾਂ ਹੀ ਸਦਭਾਵਨਾ ਐਕਸਪ੍ਰੈਸ ਆ ਜਿਹੜੀ ਉਹ ਇਸ ਕ੍ਰਾਸਿੰਗ ਦੇ ਕੋਲੋਂ ਗੁਜ਼ਰੀ ਸੀ। ਅਗਰ ਕੁਝ ਸਮਾਂ ਪਹਿਲਾਂ ਇਹ ਹਾਦਸਾ ਵਾਪਰਦਾ ਤਾਂ ਵੱਡਾ ਜਾਨੀ ਨੁਕਸਾਨ ਵੀ ਇਸ ਹਾਦਸੇ ਦੇ ਵਿੱਚ ਹੋ ਸਕਦਾ ਸੀ। ਜਾਣਕਾਰੀ ਮੁਤਾਬਕ ਮਾਲ ਗੱਡੀ ਗਾਜ਼ੀਆਬਾਦ ਵੱਲ ਜਾ ਰਹੀ ਸੀ। ਹਾਦਸੇ ਤੋਂ ਬਾਅਦ ਮੁਰਾਦਾਬਾਦ ਰੇਲ ਮੰਡਲ ਦੇ ਹੈੱਡ ਆਫਿਸ ਦੇ ਵਿੱਚ ਵੀ ਅਫੜਾ ਤਫੜੀ ਆ ਜਿਹੜੀ ਉਹ ਮਚ ਜਾਂਦੀ ਹੈ। ਪਹਿਲਾਂ ਤਾਂ ਅਮਰੋਹਾ ਸਟੇਸ਼ਨ ਦੇ ਅਧਿਕਾਰੀ ਮੌਕੇ ਉੱਤੇ ਪਹੁੰਚਦੇ ਨੇ, ਬਾਅਦ ਦੇ ਵਿੱਚ ਮੁਰਾਦਾਬਾਦ ਤੋਂ ਵੀ ਉੱਚ ਅਧਿਕਾਰੀ ਨੇ ਜਿਹੜੇ ਉਹ ਘਟਨਾ ਸਥਾਨ ਦਾ ਜਾਇਜ਼ਾ ਲੈਣ ਪਹੁੰਚਦੇ ਨੇ। ਇਸ ਕਰਕੇ ਕਈ ਟ੍ਰੇਨਾਂ ਵੀ ਪ੍ਰਭਾਵਿਤ ਹੋਈਆਂ ਨੇ। ਮੌਕੇ ਉੱਤੇ ਰੈਸਕਿਊ ਆਪਰੇਸ਼ਨ ਆ ਜਿਹੜਾ ਉਹ ਚਲਾਇਆ ਜਾ ਰਿਹਾ ਹੈ।